ਸੋਸ਼ਲ ਮੀਡੀਆ ਤੇ ਅਜਿਹੇ ਕਈ ਵੀਡੀਓਜ਼ ਵਾਇਰਲ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਕਈ ਤਰ੍ਹਾਂ ਦੇ ਦਾਅਵੇ ਕੀਤੇ ਜਾਂਦੇ ਨੇ। ਅਜਿਹਾ ਇੱਕ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਮੁੜ ਤੋਂ ਸ਼ੇਅਰ ਕੀਤਾ ਜਾ ਰਿਹਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਪਲਾਸਟਿਕ ਤੋਂ ਚੀਨੀ ਬਣਾਉਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਜੀ ਹਾਂ, ਵੀਡੀਓ ਦਾ ਇੱਕ ਕਲਿੱਪ ਹੈ ਜਿਹੜਾ ਕਿ ਸਾਂਝਾ ਕੀਤਾ ਜਾ ਰਿਹਾ ਹੈ ਔਰ ਇਸ ਨੂੰ ਇੱਕ ਸੋਸ਼ਲ ਮੀਡੀਆ ਸਾਈਟ ਤੇ ਪੋਸਟ ਕੀਤਾ ਗਿਆ। ਦੇ ਵਾਇਰਲ ਕਲਿੱਪ ਦੇ ਵਿੱਚ ਵੇਖ ਸਕਦੇ ਹਾਂ ਕਿ ਕਿਵੇਂ ਇੱਕ ਪਲਾਸਟਿਕ ਤੋਂ ਅ, ਪਿਘਲੇ ਹੋਏ ਪਲਾਸਟਿਕ ਦੀ ਪ੍ਰਕਿਰਿਆ ਕਰਨ ਤੋਂ ਬਾਅਦ ਉਸ ਨੂੰ ਸ਼ੂਗਰ ਕ੍ਰਿਸਟਲ ਦੇ ਵਿੱਚ ਬਦਲਿਆ ਜਾ ਰਿਹਾ, ਉਸ ਦਾ ਰੂਪ ਦਿੱਤਾ ਜਾ ਰਿਹਾ ਹੈ। ਇਹ ਇੰਨੀ ਜ਼ਿਆਦਾ ਖੰਡ ਦੀ ਤਰ੍ਹਾਂ ਦਿਖਾਈ ਦਿੰਦਾ ਹੈ ਕਿ ਤੁਸੀਂ ਅਸਲੀ ਤੇ ਨਕਲੀ ਖੰਡ ਦੇ ਵਿਚਕਾਰ ਉਲਝਣ ਦੇ ਵਿੱਚ ਪੈ ਜਾਓਗੇ। ਇਸ ਨੂੰ ਸ਼ੇਅਰ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ ਗਿਆ ਹੈ, ਪਲਾਸਟਿਕ ਤੋਂ ਨਕਲੀ ਖੰਡ ਬਣ ਰਹੀ ਹੈ, ਤੁਸੀਂ ਸਾਵਧਾਨ ਰਹੋ। ਹਾਲਾਂਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਇਸ ਵੀਡੀਓ ਦੀ ਸੱਚਾਈ ਕੁਝ ਹੋਰ ਹੀ ਸਾਹਮਣੇ ਆਈ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਬਹੁਤ ਸਾਰੇ ਉਪਭੋਗਤਾ ਕਮੈਂਟ ਬਾਕਸ ਦੇ ਵਿੱਚ ਦਾਅਵਾ ਕਰ ਰਹੇ ਨੇ ਕਿ ਖੰਡ ਨਹੀਂ ਬਲਕਿ ਪਲਾਸਟਿਕ ਦੇ ਦਾਣੇ ਨੇ, ਜੋ ਅਸਲ ਦੇ ਵਿੱਚ ਖੰਡ ਨਾਲੋਂ ਮਹਿੰਗੇ ਨੇ। ਪੱਚੀ ਜੂਨ ਨੂੰ ਸ਼ੇਅਰ ਕੀਤੀ ਗਈ ਇਸ ਕਲਿੱਪ ਨੂੰ ਹੁਣ ਤੱਕ ਚਾਰ ਲੱਖ ਬਾਨਵੇਂ ਹਜ਼ਾਰ ਤੋਂ ਵੱਧ ਅ, ਲੋਕ ਦੇਖ ਚੁੱਕੇ ਨੇ। ਇਸ ਵੀਡੀਓ ਤੇ ਕਈ ਯੂਜ਼ਰ ਨੇ ਕਮੈਂਟ ਕੀਤਾ ਹੈ ਤੇ ਇੱਕ ਯੂਜ਼ਰ ਨੇ ਇਹ ਵੀ ਲਿਖਿਆ ਕਿ ਇਹ ਖੰਡ ਨਹੀਂ ਹੈ, ਇਹ ਰਿਸਾਈਕਲ ਕੀਤੇ ਪਲਾਸਟਿਕ ਦੇ ਦਾਣੇ ਨੇ, ਭੰਬਲਭੂਸਾ ਨਾ ਪੈਦਾ ਕਰੋ। ਇੱਕ ਹੋਰ ਯੂਜ਼ਰ ਨੇ ਇਹ ਵੀ ਲਿਖਿਆ ਹੈ, ਭਾਈ ਇਹ ਖੰਡ ਨਹੀਂ ਹੈ, ਇਹ ਪਲਾਸਟਿਕ ਦੇ ਦਾਣੇ ਨੇ, ਮੈਂ ਖੁਦ ਲਾਈਨ ਦੇ ਵਿੱਚ ਹਾਂ ਅਤੇ ਇੱਕ ਕਿਲੋ ਦੀ ਕੀਮਤ ਤੇ ਤੁਹਾਨੂੰ ਦੋ ਕਿਲੋ ਖੰਡ ਮਿਲੇਗੀ। ਹੁਣ ਇੰਨਾ ਮੂਰਖ ਕੌਣ ਹੋਵੇਗਾ ਕਿ ਸੌ ਰੁਪਏ ਦਾ ਸਮਾਨ ਚਾਲੀ ਰੁਪਏ ਦੇ ਵਿੱਚ ਵੇਚੇ?